ਕਾਲਾ ਡੰਜ ਰੇਸ ਹੈ, ਸੌ ਮਿਸਤਰੀ ਉਰੇ ਆ ਜਾਓ, ਸਾਗਵਾਨ ਦੇ ਨੁਕਸ ਕੱਢ ਦਿਓ।
ਹੂੰ
ਜਿਹੜੀ ਐ ਮੰਨ ਕੇ ਚੱਲੋ ਵੀ ਕਰੋੜਪਤੀਆਂ ਦੇ ਘਰੇ ਸਾਗਵਾਨ ਲਿਆ ਕੇ ਬਾਜ਼ਾਰ ਚੋਂ ਮੁੱਲ ਲਾਈ ਹੋਈ ਹੈ, ਉਹੀ ਸਾਗਵਾਨ ਅਸੀਂ ਵਰਤਦੇ ਹਾਂ ਜੀ।
ਹੂੰ
ਉਨੀ ਚੌੜੇ ਫੱਟੇ ਵਰਤਦੇ ਹਾਂ, ਉਨੀ ਚੌੜੀ ਸਾਗਵਾਨ ਵਰਤਦੇ ਹਾਂ।
ਠੀਕ ਹੈ ਜੀ।
ਜਿਹੜਾ ਬੰਦਾ ਤੁਹਾਨੂੰ ਇਹ ਗੱਲ ਕਹਿੰਦਾ ਵੀ ਮੈਂ ਸਾਗਵਾਨ ਦਾ ਰੇਟ ਆਹ ਦੇ ਦੂੰਗਾ, ਵਿੱਚ ਪਾਲਿਸ਼ ਕਰਕੇ ਦੇਊਂਗਾ, ਐਂ ਕਰਕੇ ਦੇਊਂਗਾ, ਮੈਂ ਤੁਹਾਨੂੰ ਕਹਿੰਦਾ ਵੀ ਇਹ ਨਿਰਾ ਠੱਗੀ ਦਾ ਬਣ ਜਾ।
ਹਾਂ। ਹੂੰ ਅੱਛਾ ਜੀ।
ਜਦੋਂ ਕਿਸੇ ਬੰਦੇ ਤੋਂ ਆਪਾਂ ਨੇ ਮਾਲ ਬਣਵਾਉਣਾ, ਪਾਲਿਸ਼ ਨਾ ਕਰਾਓ, ਉਹਨੂੰ ਕਹਿ ਵੀ ਸਾਨੂੰ ਬਿਨਾਂ ਪਾਲਿਸ਼ ਦੇ ਉੱਤੋਂ ਮਾਲ ਦੇਣਾ।
ਹੂੰ
ਜੇ ਇਹ ਪੱਲਾ ਇੱਕ ਸੌ ਸੱਠ ਮਿਲਦਾ, ਕੋਈ ਬੰਦਾ ਫੋਟੋ ਖਿੱਚ ਕੇ ਲੈ ਆਵੇ ਮੇਰੇ ਕੋਲੇ, ਆ ਜੇ ਵੀ ਆਹ ਲੈ ਬਾਈ ਫੋਟੋ, ਉਹ ਇੱਕ ਸੌ ਸੱਠ ਦੇ ਰਿਹਾ, ਮੈਂ ਸਾਰੀ ਕੋਠੀ ਦਾ ਮਾਲ ਬਾਈ ਨੂੰ ਫ੍ਰੀ ਦੇ ਕੇ ਭੇਜੂੰਗਾ।
ਹਾਂ, ਠੀਕ ਹੈ ਜੀ।
ਮੈਂ ਕਹੂੰਗਾ ਵੀ ਹਾਂ ਭਾਈ ਮੇਰਾ ਵੀ ਉਸਤਾਦ ਕੋਈ ਹੈਗਾ।
ਅੱਛਾ ਜੀ। ਲਓ ਜੀ, ਦੋ ਤਿੰਨ ਪੀੜ੍ਹੀਆਂ ਵਾਲਾ ਮਾਲ ਆਗਾ, ਕੇਰਾਂ ਖਰਚਾ ਮਾੜਾ ਜਿਹਾ ਵੱਧ ਕਰਕੇ ਅਗਲੀ ਪੀੜ੍ਹੀ।
ਆਪ ਤਾਂ ਉਹਨੇ ਹੰਡਾਉਣੀ ਹੁੰਦੀ। ਕੋਈ ਖਰਚ ਨਾ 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 ਨਾ, ਗਲਤ ਗੱਲ ਨਹੀਂ, ਖਰਚਾ ਵੱਧ ਨਹੀਂ ਜੀ।
ਹਾਂ ਹਾਂ,
ਦਸ ਲੱਖ ਵਾਲਾ ਕੰਮ ਸਿਰਫ ਢਾਈ ਲੱਖ ਰੁਪਏ 'ਚ।
ਠੀਕ ਹੈ ਜੀ।
ਹੁਣ ਇੱਕ ਬੰਦਾ ਕੱਲ੍ਹ ਮੇਰੇ ਕੋਲੇ ਆਇਆ, ਉਹ ਕਹਿੰਦਾ ਮੈਂ ਮੇਨ ਲੱਕੜ, ਮੇਨ ਪੱਲੇ ਦੀ ਲੱਕੜ ਲੱਕੜ ਪੱਚੀ ਹਜ਼ਾਰ ਰੁਪਏ ਦੀ ਲੈ ਕੇ ਆਇਆ।
ਠੀਕ ਹੈ ਜੀ।
ਠੀਕ ਹੈ, ਮੈਂ ਉਹਨੂੰ ਪੰਦਰਾਂ ਹਜ਼ਾਰ 'ਚ ਪੱਲੇ ਹੀ ਦੇਤਾ।
ਅੱਛਾ।
ਇੱਕ ਬੰਦਾ ਮੈਨੂੰ ਕਹਿੰਦਾ ਵਿੱਚ ਗੱਤਾ ਭਰਦੇ ਹੋ, ਵਿੱਚ ਤੂੜੀ ਭਰਦੇ ਹੋ।
ਹੂੰ
ਮੈਂ ਕਿਹਾ ਨਾ ਸਾਡੇ ਕੋਲ ਤੂੜੀ ਆ, ਨਾ ਸਾਡੇ ਕੋਲੇ ਗੱਤਾ, ਇਹ ਦੋਨੇ ਚੀਜ਼ਾਂ ਸਾਡੇ ਕੋਲੇ ਹੈ ਨਹੀਂ, ਸਾਡੇ ਕੋਲੇ ਸਿਰਫ ਲੱਕੜ ਆ, ਲੱਕੜੀ ਵਿੱਚ ਭਰਦੇ ਆ।
ਹੂੰ ਠੀਕ ਹੈ।
ਜਿਹੜੀ ਕੋਠੀ ਆ ਇਹ ਬੰਦੇ ਦੀ ਸਾਰੀ ਉਮਰ ਦੀ ਕਮਾਈ ਖਾ ਜਾਂਦੀ ਆ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਠੀਕ ਹੈ, ਆਪਾਂ ਤੁਹਾਨੂੰ ਘੱਟ ਰੇਟ ਦੇ ਵਿੱਚ ਵੱਧ ਰੇਟ ਵਾਲੀਆਂ ਚੀਜ਼ਾਂ ਦੇਵਾਂਗੇ। ਕੋਈ ਬੰਦਾ ਇਹ ਗੱਲ ਕਹਿ ਦੇ ਵੀ ਲਖਵਿੰਦਰ ਤੇਰੀ ਲੱਕੜ ਸੁਕਾਈ ਹੋਈ ਦਿਖਾ, ਗੋਬਿੰਦ ਜੀ ਮੈਂ ਚੈਲੰਜ ਕਰਦਾ, ਜੇ ਨਾ ਤੀਹ ਲੱਖ ਰੁਪਏ ਦਾ ਟਰਾਲਾ ਚੈਂਬਰ 'ਚ ਖੜਾ ਦਿਖਾਇਆ ਤਾਂ ਮੈਨੂੰ ਲਖਵਿੰਦਰ ਨਾ ਕਿਹਾ ਕਰ।
ਹੂੰ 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 ਹੂੰ
ਗੱਪ ਮਾਰ ਕੇ ਦੁਕਾਨਦਾਰੀ ਕਈ ਬੰਦੇ ਕਰ ਲੈਂਦੇ ਨੇ।
ਹੂੰ
ਕਈ ਵਾਰ ਮੇਰਾ ਗਾਹਕ ਵੀ ਕਿਸੇ ਹੋਰ ਬੰਦੇ ਕੋਲੇ ਵਗ ਜਾਂਦਾ, ਉਹਨੂੰ ਕਹਿੰਦੇ ਓਏ ਐਂ ਲਾਵਾਂਗੇ ਜੀ, ਬਾਹ ਲਾਵਾਂਗੇ, ਕੁਛ ਨਹੀਂ ਲਾਉਂਦੇ ਜੀ ਉਹ, ਇਹੀ ਪੱਲਾ ਹੁੰਦਾ, ਬਸ ਦੋ ਗੱਲਾਂ ਹੀ ਅਗਲਾ ਵੱਧ ਮਾਰਦਾ।
ਹੂੰ
ਸੂਰਜ ਦੀਆਂ ਕਿਰਨਾਂ ਲੈ ਲਓ, ਚਾਹੇ ਚੰਦ ਛਪਾ ਲਓ, ਜੋ ਮਰਜ਼ੀ ਛਪਾ ਲਓ।
ਹਾਂ ਜੀ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਇੱਕ ਵਾਰ ਫੇਰ ਆ ਗਏ ਮਿਸਾਲ ਵੁੱਡ ਵਰਕਸ ਲੌਂਗੋਵਾਲ। ਐਡਰੈਸ ਮੈਂ ਪਹਿਲਾਂ ਹੀ ਦੱਸਦਾ, ਪੱਤੀ ਦੁਲਟ ਲੋਹਾ ਖੇੜਾ ਰੋਡ ਦੇ ਜਮਾ ਨੇੜੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਿਹਤਾਂ ਕਿਵੇਂ ਨੇ ਜੀ?
ਵਧੀਆ ਜੀ, ਜਮਾ ਵਧੀਆ ਜੀ।
ਅੱਛਾ ਵੀਰ ਜੀ, ਇੱਥੋਂ ਸ਼ੁਰੂ ਕਰੋਗੇ?
ਇੱਥੋਂ ਹੀ ਸ਼ੁਰੂ ਕਰ ਲੈਂਦੇ ਜੀ ਆਪਾਂ।
ਲਓ ਜੀ, ਜਾਲੀ ਤੋਂ ਕਰਦੇ ਆ ਸ਼ੁਰੂ ਗੱਲਬਾਤ। ਇਹ ਪਹਿਲਾਂ ਲੱਕੜ ਦੱਸੋ ਜੀ ਕਿਹੜੀ ਆ?
ਲੱਕੜ ਹੈਗੀ ਜੀ ਰਸ਼ੀਅਨ ਕੈਲ ਦੀ, ਰਸ਼ੀਅਨ ਕੈਲ ਦੀ ਲੱਕੜ ਹੈ ਜੀ।
ਅੱਛਾ ਜੀ। ਹੂੰ
ਜਿੰਨੀਆਂ ਮਰਜ਼ੀ ਸਟੀਲ ਦੀਆਂ ਰਾੜਾਂ ਪਵਾ ਲਓ, ਜਿੰਨਾ ਮਰਜ਼ੀ ਇਹਦੇ ਵਿੱਚ ਜਾਲੀ ਲਵਾ ਲਓ, ਡਬਲ ਜਾਲੀ ਲਾ ਲਓ, ਸਟੀਲ ਦੀ ਜਾਲੀ ਲਾ ਲਓ, ਜੋ ਮਰਜ਼ੀ ਲਵਾ ਲਓ।
ਠੀਕ ਹੈ ਜੀ। ਹੂੰ ਅੱਛਾ ਜੀ।
ਇੱਕ ਸੌ ਸੱਠ ਰੁਪਏ ਸਕੁਏਅਰ ਫੁੱਟ ਦੇ ਵਿੱਚ ਤੁਹਾਨੂੰ ਪੱਲਾ ਦੇ ਦੇਣਾ ਜੀ।
ਆ ਮੰਨ ਲਓ ਵੀ ਵੱਧ ਘੱਟ ਸਮਾਨ ਲਵਾ ਲਓ ਚਾਹੇ।
ਜਿੰਨਾ ਮਰਜ਼ੀ ਲਵਾ ਲਓ, ਜੋ ਮਰਜ਼ੀ ਡਿਜ਼ਾਈਨ ਪਵਾ ਲਓ, ਜਿਹੋ ਜਿਹਾ ਮਰਜ਼ੀ ਕੰਮ ਕਰਾ ਲਓ, ਇੱਕ ਸੌ ਸੱਠ ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਪੱਲਾ ਬਣਦਾ ਜੀ ਡਬਲ ਜਾਲੀ ਲਾ ਕੇ।
ਠੀਕ ਹੈ ਜੀ। ਲੈ ਵੀ ਇੱਧਰ ਵੀ ਨਿਗਾਹ ਮਾਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਵੈਸੇ ਬਣੇ ਪਏ ਹੋਏ ਨੇ। ਇੱਧਰ ਤਾਂ ਸੂਰਜ ਦੀਆਂ ਕਿਰਨਾਂ ਜਿਹੀਆਂ ਨਿਕਲੀ ਜਾਂਦੀਆਂ ਨੇ ਨਾ ਜੀ।
ਸੂਰਜ ਦੀਆਂ ਕਿਰਨਾਂ ਲੈ ਲਓ, ਚਾਹੇ ਚੰਦ ਛਪਾ ਲਓ, ਜੋ ਮਰਜ਼ੀ ਛਪਾ ਲਓ, ਪੱਲਾ ਤੁਹਾਨੂੰ ਸਿਰਫ ਇੱਕ ਸੌ ਸੱਠ ਰੁਪਏ ਸਕੁਏਅਰ ਫੁੱਟ ਦੇ ਵਿੱਚ ਮਿਲੂਗਾ ਜੀ।
ਹਾਂ ਜੀ। ਲਓ ਜੀ, ਇੱਕ ਸੌ ਸੱਠ ਰੁਪਏ ਦੇ ਹਿਸਾਬ ਨਾਲ ਪੱਲਾ, ਪੱਲੇ ਦਾ ਰੇਟ, ਰਸ਼ੀਅਨ ਕੈਲ ਲੱਕੜ।
ਹਾਂਜੀ। ਅੱਛਾ, ਤੁਹਾਨੂੰ ਨਵੀਆਂ ਸੀਟਾਂ ਜਿਹੜੀਆਂ ਆਪਾਂ ਨੇ ਐਡ ਕੀਤੀਆਂ ਨੇ ਉਹ ਦਿਖਾ ਦਿੰਦਾ ਗੋਬਿੰਦ ਜੀ।
ਹਾਂਜੀ।
ਇਹੋ ਜਿਹੀਆਂ ਸ਼ੀਟਾਂ ਨੇ ਜਿਹੜੀਆਂ ਇੱਕ ਐਮ ਐਮ ਦੀਆਂ ਲਾ ਕੇ ਬਾਰਾਂ ਬਾਰਾਂ ਸੌ ਰੁਪਏ ਦੀ ਇੱਕ ਸ਼ੀਟ ਪੈਂਦੀ ਆ।
ਹਾਂ,
ਪੱਲੇ ਦੀ ਗੱਲ ਕਰੀਏ ਤਾਂ ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ ਤੱਕ ਦਾ ਪੱਲਾ ਜਿਹੜੇ ਆਪਾਂ ਘਰੇ ਬਣਾਉਂਦੇ ਆ।
ਹੂੰ
ਆਜੋ,
ਹਾਂਜੀ, ਤੁਸੀਂ ਕਿੰਨੇ ਦਾ ਦੇ ਦੋਗੇ ਜੀ ਉਹ?
ਸੱਤ ਬਾਈ ਤਿੰਨ ਦਾ ਪੱਲਾ ਉਨੱਤੀ ਸੌ ਰੁਪਏ ਦਾ, ਚੱਕ ਲਓ ਜੀ।
ਉਨੱਤੀ ਸੌ ਦਾ ਜੀ?
ਕਮਾਲ ਕਰਤੀ ਜੀ।
ਪੱਕੀ ਗੱਲ ਹੈ ਜੀ?
ਸਕ੍ਰੈਚਲੈਸ ਸ਼ੀਟ ਹੈ, ਨਵਾਂ ਕਲਰ ਹੈ, ਪੂਰੀ ਮੋਟੀ ਸ਼ੀਟ ਹੈ, ਦਸ ਸਾਲ ਦੀ ਗਾਰੰਟੀ ਹੈ।
ਹਾਂ, ਅੱਛਾ ਜੀ।
ਸਿਰਫ ਉਨੱਤੀ ਸੌ ਰੁਪਏ ਦਾ ਪੱਲਾ ਲੈ ਜਾਓ ਜੀ।
ਅੱਛਾ, ਜੇ ਨੁਕਸ ਪਈ ਜੇ ਜੀ ਬਾਈ ਚਾਂਸ?
ਨੁਕਸ ਵੈਸੇ ਤਾਂ ਪੈਂਦਾ ਨਹੀਂ ਜੀ, ਦੁਨੀਆ ਭਰ ਚ ਮਾਲ ਜਾਂਦਾ।
ਹਾਂ, ਠੀਕ ਹੈ ਜੀ।
ਬਾਈ ਚਾਂਸ ਪੈ ਜੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੈ, ਦਸ ਸਾਲ ਦੇ ਵਿੱਚ ਪੁਰਾਣਾ ਪੱਲਾ ਦੇ ਜਾਓ, ਨਵਾਂ ਪੱਲਾ ਨਾਲ ਦੀ ਨਾਲ ਲੈ ਜਾਓ ਜੀ।
ਹਾਂ, ਇੱਧਰ ਕੋਰ ਕੰਡਿਆਂ ਵਾਲੇ ਵੀ ਸੋਹਣਾ ਡਿਜ਼ਾਈਨ ਲੱਗਦਾ ਹਨਾ ਜੀ।
ਇੱਕ ਹੋਰ ਕੰਡਿਆਂ ਵਾਲਾ ਤੁਹਾਨੂੰ ਸ਼ੀਟ ਅੱਜ ਤੁਹਾਨੂੰ ਆਫਰ ਦੇਣੇ ਨੇ ਵੱਡੇ ਵੱਡੇ।
ਹਾਂ ਜੀ।
ਆਫਰਾਂ ਦੀ ਗੱਲ ਕਰੀਏ, ਇੱਕ ਸੌ ਸੱਠ ਰੁਪਏ ਸਕੁਅਰ ਫੁੱਟ ਦੇ ਵਿੱਚ ਪੁਆਇੰਟ ਨੌਂ ਦੀ ਕਹਿ ਕੇ ਪੂਰੀ ਦਿੰਨੇ ਆ, ਇੱਕ ਐਮ ਐਮ ਦੀ ਕਹਿ ਕੇ ਵੇਚਦੇ ਆ, ਪੂਰੀ ਇੱਕ ਐਮ ਐਮ ਦੀ ਸ਼ੀਟ ਹੋਊਗੀ।
ਹੂੰ ਹਾਂ, ਅੱਛਾ, ਪਰਲੇ ਪਾਸੇ ਇਹਦੇ ਕੀ ਆ ਜੀ?
ਇੱਕ ਸੌ ਸੱਤ। ਇਹਦੇ ਪਰਲੇ ਪਾਸੇ ਤਾਂ ਬਹੁਤ ਕੁਛ ਹੈ ਜੀ।
ਨਹੀਂ, ਇਹ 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 ਦੂਜੇ ਪਾਸੇ ਵੀ ਸੀਟ ਲੱਗੀ ਹੋਈ ਆ।
ਪੱਲੇ ਦੇ ਪੱਲੇ ਦੇ ਪਰਲੇ ਪਾਸੇ ਵੀ ਸੇਮ ਟੂ ਸੇਮ ਸੀਟ ਲੱਗੀ ਹੋਈ ਹੈ ਜੀ।
ਹਾਂ ਜੀ ਹਾਂ। ਅੱਛਾ, ਪਰਲੇ ਪਾਸੇ ਦਾ ਮੈਨੂੰ ਪਤਾ ਸਾਰੀ ਫੈਕਟਰੀ ਇਹਦੇ ਪਰਲੇ ਪਾਸੇ ਆ।
ਹਾਂ, ਉਹ ਮਹਾ ਕਿਤੇ ਤੁਸੀਂ ਇਹਦੇ ਪੱਲੇ ਆਹ ਦੇਖ ਲਓ ਜੀ, ਗਲੋਸੀ ਸੀਟ ਹੈ।
ਆਹ ਡਿਜ਼ਾਈਨ ਦੇਖ ਲਓ ਜੀ। ਹਾਂ ਜੀ, ਆਹ ਤਿਲਕਣੀ ਆ ਹੈ।
ਮੇਰੀ ਗੱਲ ਸੁਣੋ, ਇਹਦੇ ਵਿੱਚ ਗੱਲ ਕੀ ਹੁੰਦੀ ਹੈ, ਗੱਪ ਮਾਰ ਕੇ ਦੁਕਾਨਦਾਰੀ ਕਈ ਬੰਦੇ ਕਰ ਲੈਂਦੇ ਨੇ।
ਹਾਂ। ਹੂੰ
ਕਈ ਵਾਰ ਮੇਰਾ ਗਾਹਕ ਵੀ ਕਿਸੇ ਹੋਰ ਬੰਦੇ ਕੋਲੇ ਵਗ ਜਾਂਦਾ, ਉਹਨੂੰ ਕਹਿੰਦੇ ਓਏ ਐਂ ਲਾਵਾਂਗੇ ਜੀ, ਵਾਹ ਲਾਵਾਂਗੇ, ਕੁਛ ਨਹੀਂ ਲਾਉਂਦੇ ਜੀ ਉਹ, ਇਹੀ ਪੱਲਾ ਹੁੰਦਾ, ਬਸ ਦੋ ਗੱਲਾਂ ਹੀ ਅਗਲਾ ਵੱਧ ਮਾਰਦਾ।
ਹੂੰ ਅੱਛਾ ਜੀ।
ਠੀਕ ਹੈ, ਰੇਟ ਆ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਹੈ ਜੀ।
ਇਹਦਾ ਜੀ?
ਹਾਂਜੀ,
ਇਹਦਾ ਜਿਹਦੇ ਵਿੱਚ ਮੂੰਹ ਨਹੀਂ ਦਾਗਾ।
ਮੈਂ ਕਹਿਣਾ ਜੀ ਇਹਦੇ ਉੱਤੇ ਹਲੇ ਮੈਂ ਕੱਪੜਾ ਨਹੀਂ ਮਾਰਿਆ, ਸਾਡੀ ਭੈੜੀ ਆਦਤ ਹੀ ਕਹਿ ਲਓ ਵੀ ਅਸੀਂ ਚੀਜ਼ ਨੂੰ ਸਜਾ ਸਵਾਰ ਕੇ ਨਹੀਂ ਰੱਖਦੇ ਹੈਗੇ।
ਹੂੰ ਅੱਛਾ।
ਇਹ ਹੁਣ ਜਿਵੇਂ ਆਪਣੇ ਵੀਡੀਓ ਦੇਖ ਲਓ, ਸਿੱਧੀ ਸ਼ੁਰੂ ਕਰਤੀ, ਆਪਾਂ ਨੇ ਕੋਈ ਸੈਟਿੰਗ ਤਾਂ ਨਹੀਂ ਕੀਤੀ।
ਹਾਂ ਜੀ ਹਾਂ। ਨਾ ਨਾ ਜੀ।
ਇਹ ਹੁਣ ਗਲੋਸੀ ਸ਼ੀਟ ਹੈ।
ਓਕੇ ਜੀ।
ਜੇ ਤੁਸੀਂ ਇਹਦਾ ਐ ਮੰਨ ਕੇ ਚੱਲੋ ਵੀ ਰੇਟ ਮਾਰਕੀਟ ਦੇ ਵਿੱਚ ਪਤਾ ਕਰਨ ਲੱਗ ਜਾਓ ਤਾਂ ਇਹ ਚੀਜ਼ਾਂ ਦੇ ਕੋਈ ਰੇਟ ਨਹੀਂ, ਇਹ ਗੋਲਡਨ ਨੇ, ਗੋਲਡ ਹੈ ਇਹ, ਗੋਲਡ ਨਿਰਾ ਗੋਲਡ।
ਹੂੰ ਲਓ ਜੀ, ਸੋਨਾ ਹੀ ਆ ਉਹ ਵੀ ਇੱਕ ਸੌ ਚਾਲੀ ਚ ਹੈ।
ਹਾਂ, ਇਹ ਵੀ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਤੁਸੀਂ ਲੈ ਜਾਓ ਜੀ।
ਇੱਧਰ ਫੈਕਟਰੀ ਦੀ ਨਿਗਾਹ ਮਾਰ ਲਓ ਦੋਸਤੋ, ਮਾਲ ਮੈਨੂੰ ਲੱਗਦਾ ਇੰਨਾ ਕੁ ਕੰਮ ਚੱਲ ਰਿਹਾ ਹੈਗਾ ਵੀ ਪੂਰਾ ਨਹੀਂ ਹੋ ਰਿਹਾ ਨਾ ਜੀ।
ਕੰਮ ਨਹੀਂ ਪੂਰਾ ਹੁੰਦਾ ਜੀ, ਤਾਂਹੀਓ ਤਾਂ ਥੋੜ੍ਹੇ ਜਿਹੇ ਵਿੱਚ ਗਾਲਾਂ ਵੀ ਪੈਂਦੀਆਂ ਨੇ ਸਾਡੇ।
ਇੱਧਰ ਆਹ ਕਿਚਨਾਂ ਤਿਆਰ ਹੋ ਰਹੀਆਂ ਨੇ ਜੀ।
ਇਹ ਕਿਚਨਾਂ ਨੇ ਜੀ, ਹਰ ਇਲਾਕੇ ਦਾ ਮਾਲ, ਹਰ ਸ਼ਹਿਰ ਦਾ ਮਾਲ, ਹਰ ਪਿੰਡ ਦਾ ਮਾਲ, ਹਰ ਸਟੇਟ ਦਾ ਮਾਲ।
ਹਾਂਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਉਰੇ ਆਓ, ਤੁਹਾਨੂੰ ਕੱਲੀ ਕੱਲੀ ਚੀਜ਼ ਉਰੇ ਆ ਕੇ ਪਤਾ ਲੱਗੂਗਾ ਵੀ ਪਿੰਡ ਪਿੰਡ ਮਾਲ ਆ ਜਿਹੜਾ ਉਹ ਸਾਡਾ ਜਾ ਰਿਹਾ।
ਹੂੰ ਬਿਲਕੁਲ ਜੀ, ਢੇਰ ਦੱਸਦੇ ਨੇ, ਉੱਤੇ ਨਾਮ ਲਿਖੇ ਹੋਏ ਦੱਸਦੇ ਨੇ।
ਹਾਂਜੀ, ਕਸ਼ਮੀਰ ਤੱਕ ਸਾਡਾ ਮਾਲ ਜਾਂਦਾ ਹੈ।
ਹੂੰ
ਅਨੂਪਗੜ੍ਹ ਤੋਂ ਲੈ ਕੇ ਭੀਖੀ ਪਿੰਡ, ਤਰਨ ਤਾਰਨ ਆ ਗਿਆ ਅਠੱਤੀ ਨੰਬਰ, ਉਹ ਥੱਲੇ ਡੀਐਸਪੀ ਸਾਹਿਬ ਦਾ ਮਾਲ ਪਿਆ। ਜਿਹੇ ਜੀ ਮਰਜ਼ੀ ਤੁਸੀਂ ਸੀਟ ਲੈ ਲਓ, ਜਿਹੇ ਜਿਹਾ ਮਰਜ਼ੀ।
ਹੂੰ ਅੱਛਾ, ਜਿਹੜੀ ਗੱਡੀ ਹੁਣੀ ਗਈ ਆ ਜੀ, ਇਹ ਕਿੱਥੇ ਗਈ ਆ?
ਉਹ ਤਰਨ ਤਾਰਨ ਗਈ ਹੈ ਜੀ।
ਅੱਛਾ, ਹੁਣ ਭਰ ਕੇ ਗਈ ਆ ਕਿ ਮੈਂ ਆਇਆ ਸੀ।
ਹਾਂਜੀ, ਜਿਹੇ ਜਿਹਾ ਮਰਜ਼ੀ ਡਿਜ਼ਾਈਨ ਲੈ ਲਓ, ਜੇ ਕੋਈ ਪੀਸ 'ਚ ਫਾਲਟ ਨਿਕਲਦਾ ਜਾਂ ਇਹ ਮੰਨ ਕੇ ਚੱਲੋ ਵੀ ਕੋਈ ਘਾਟ ਵੱਧ ਰਹਿੰਦੀ ਹੈ ਤਾਂ ਆਪਾਂ ਪੀਸ ਬਦਲ ਕੇ ਦੇਵਾਂਗੇ ਜੀ, ਪੁਰਾਣਾ ਦੇ ਕੇ ਨਵਾਂ ਮਰਜ਼ੀ ਜਦੋਂ ਮਰਜ਼ੀ ਲੈ ਜਾਓ।
ਹੂੰ ਹੂੰ ਲੈ ਮਿੱਤਰੋ, ਲਾ ਕੇ ਲੈ ਆਓ ਤੇ ਨਵਾਂ ਲੈ ਜਾਓ, ਇੰਨਾ ਕੁ ਕੰਮ ਤੁਸੀਂ ਹਿੰਮਤ ਕਰ ਲਿਓ ਹਨਾ ਜੀ।
ਦੂਸਰੀ ਗੱਲ, ਸਭ ਤੋਂ ਵੱਡੀ ਗੱਲ ਇਹ ਹੈ ਜੀ ਗੋਬਿੰਦ ਜੀ, ਮਹਿੰਗਾਈ ਦਾ ਦੌਰ ਆ, ਇਹ ਚੀਜ਼ ਦੀ ਕੋਈ ਸੀਮਾ ਤਾਂ ਹੈ ਨਹੀਂ।
ਬਿਲਕੁਲ ਜੀ।
ਤੁਸੀਂ ਪੱਲਾ ਪੰਜ ਹਜ਼ਾਰ ਵਾਲਾ ਵੀ ਲੈ ਸਕਦੇ ਹੋ, ਤਿੰਨ ਹਜ਼ਾਰ ਵਾਲਾ, ਪੰਜਾਹ ਹਜ਼ਾਰ ਵਾਲਾ ਪੱਲਾ ਵੀ ਸਾਡੇ ਕੋਲ ਹੈਗਾ।
ਠੀਕ ਹੈ।
ਪਰ ਅੱਜ ਕੱਲ ਪੈਸਾ ਇੱਕ ਵਾਰੀ ਖਾਤੇ ਚੋਂ ਨਿਕਲ ਗਿਆ ਤਾਂ ਉਹ ਮੁੜ ਕੇ ਖਾਤੇ 'ਚ ਜਾਂਦਾ ਨਹੀਂ ਹੈਗਾ, ਬਹੁਤ ਮੁਸ਼ਕਲ ਨਾਲ ਜਾਂਦਾ।
ਹੂੰ ਬਿਲਕੁਲ ਜੀ ਬਿਲਕੁਲ,
ਜਿਹੜੀ ਕੋਠੀ ਹੈ ਇਹ ਬੰਦੇ ਦੀ ਸਾਰੀ ਉਮਰ ਦੀ ਕਮਾਈ ਖਾ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ, ਹਾਂਜੀ।
ਠੀਕ ਹੈ, ਆਪਾਂ ਤੁਹਾਨੂੰ ਘੱਟ ਰੇਟ ਦੇ ਵਿੱਚ ਵੱਧ ਰੇਟ ਵਾਲੀਆਂ ਚੀਜ਼ਾਂ ਦੇਵਾਂਗੇ।
ਲਓ ਵੀ ਖਰਚਾ ਤੁਹਾਡਾ ਘੱਟ ਆ। ਜੇ ਮੰਨ ਲਓ ਕਿਸੇ ਕੋਠੀ ਤੇ ਜੀ ਅੱਜ ਪੰਜ ਲੱਖ ਖਰਚਾ ਹੁੰਦਾ ਦਰਵਾਜ਼ਿਆਂ ਦਰਵਾਜ਼ਿਆਂ ਤੇ।
ਮੈਂ ਕਹਿਣਾ ਜੀ ਜਿਹੜਾ ਪੰਜ ਲੱਖ ਵਾਲਾ ਕੰਮ ਆ, ਜੇ ਨਾ ਅੱਸੀ ਹਜ਼ਾਰ 'ਚ ਸਾਰੀ ਕੋਠੀ ਦਾ ਮਾਲ ਦਿੱਤਾ ਤੁਸੀਂ ਮੈਨੂੰ ਲਖਵਿੰਦਰ ਨਾ ਕਿਹੋ ਜੀ।
ਹਾਂ ਦੇਖ ਲਓ ਜੀ, ਮੌਕੇ ਬਾਅਦ ਚ ਨਾ
ਮੈਂ ਕਹਿਣਾ ਕਮਾਲ ਆ ਜੀ, ਐਵੇਂ ਥੋੜੀ ਫਗਵਾੜੇ ਤੱਕ ਮਾਲ ਜਾਂਦਾ ਜੀ, ਇੱਕ ਸੌ ਅਠਾਨਵੇਂ ਨੰਬਰ ਇਹਨਾਂ ਦਾ ਕਸ਼ਮੀਰ ਤੱਕ ਮਾਲ ਜਾਂਦਾ ਜੀ, ਜੰਮੂ ਦਾ ਪਿਆ।
ਜੰਮੂ।
ਜੇ ਜਿਹੜੇ ਪੜ੍ਹੇ ਲਿਖੇ ਲੋਕ ਨੇ, ਸਮਝਦਾਰ ਲੋਕ ਨੇ, ਉਹ ਸਾਡੇ ਕੋਲੇ ਆਉਂਦੇ ਨੇ, ਸਾਡੇ ਨਾਲ ਬਹਿ ਕੇ ਗੱਲਬਾਤ ਕਰਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਬੰਦਾ ਯਾਰ ਝੂਠ ਬੋਲਦਾ ਕਿ ਸੱਚ ਬੋਲਦਾ, ਉਹ ਸਾਨੂੰ ਆਰਡਰ ਦੇ ਦਿੰਦੇ ਨੇ।
ਹੂੰ ਠੀਕ ਹੈ ਜੀ। ਹੂੰ
ਜਿਹੜੇ ਬੰਦੇ ਮਾਂਗਰ ਲੱਗੂ ਨੇ, ਜਿਵੇਂ ਮਿਸਤਰੀ ਨੇ ਕਹਤਾ, ਇੱਕ ਬੰਦਾ ਮੈਨੂੰ ਕਹਿੰਦਾ ਵਿੱਚ ਗੱਤਾ ਭਰਦੇ ਹੋ, ਵਿੱਚ ਤੂੜੀ ਭਰਦੇ ਹੋ।
ਠੀਕ ਹੈ ਜੀ। ਹੂੰ
ਮੈਂ ਕਿਹਾ ਨਾ ਸਾਡੇ ਕੋਲ ਤੂੜੀ ਆ, ਨਾ ਸਾਡੇ ਕੋਲੇ ਗੱਤਾ, ਇਹ ਦੋਨੇ ਚੀਜ਼ਾਂ ਸਾਡੇ ਕੋਲੇ ਹੈ ਨਹੀਂ, ਸਾਡੇ ਕੋਲੇ ਸਿਰਫ ਲੱਕੜ ਆ, ਲੱਕੜੀ ਵਿੱਚ ਭਰਦੇ ਆ।
ਹੂੰ ਠੀਕ ਹੈ। ਹਾਂ ਇਹ ਸਵਾਲ ਮੈਂ ਵੀ ਕਰਨ ਵਾਲਾ ਸੀ ਕਿਉਂਕਿ ਮੈਂ ਬਹੁਤੇ ਕਮੈਂਟ ਪੜ੍ਹਦਾ ਹੁੰਦਾ ਹੈਗਾ ਜੀ।
ਹਾਂ
ਬਾਕੀ ਗੱਲ ਐ ਆ ਜੀ, ਤੂੜੀ ਭਰਨ ਤੇ ਵੀ ਉਨਾ ਹੀ ਖਰਚਾ ਆ ਜਾਊਗਾ।
ਦੇਖੋ ਜੀ, ਅਸੀਂ ਕਿਸੇ ਮਿਸਤਰੀ ਦਾ ਨਾਮ ਨਹੀਂ ਲੈਂਦੇ ਹੈਗੇ, ਕਿਸੇ ਗਾਹਕ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਪਰ ਮੇਰੀ ਇੱਕ ਛੋਟੀ ਜਿਹੀ ਬੇਨਤੀ ਆ ਵੀ ਕਿਸੇ ਦੇ ਮਾਂਗਰ ਨਾ ਲੱਗੋ, ਇੱਕ ਵਾਰੀ ਆ ਕੇ ਸੱਚਾਈ ਦੇਖ ਲਓ ਵੀ ਕੀ ਆ।
ਹੂੰ ਜਿਹੜਾ ਮਰਜ਼ੀ ਪੜਵਾ ਕੇ ਦੇਖ ਲਓ।
ਹਾਂ, ਜਿੱਥੇ ਤੁਹਾਨੂੰ ਡਾਊਟ ਲੱਗਦਾ ਉੱਥੇ ਮੇਰਾ ਹੱਥ ਫੜ ਕੇ ਰੱਖ ਦਿਓ ਵੀ ਆਹ ਮਾੜਾ ਵੇਚਦਾ, ਆਹ ਮਾੜੀ ਚੀਜ਼ ਆ, ਉਹ ਚੀਜ਼ ਦਾ ਮੈਂ ਫੁੱਲ ਜ਼ਿੰਮੇਵਾਰ ਹਾਂ ਜੀ।
ਹੂੰ
ਸਾਰਾ ਸੈਟਅਪ ਗਾਹਕ ਉਰੇ ਆ ਕੇ ਦੇਖ ਸਕਦਾ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ।
ਹੂੰ ਅੱਛਾ, ਚੈੱਕ ਕਰੋ, ਅੰਦਰ ਵੜੋ, ਜਿੱਥੇ ਮਰਜ਼ੀ ਜਾ ਖੜੋ।
ਅੰਦਰ ਵੜੋ, ਚੈੱਕ ਕਰੋ।
ਲੈ ਵੀ ਮਿੱਤਰੋ, ਬਾਈਆਂ ਦਾ ਕੰਮ ਖੜਾ ਕੇ ਹਨਾ ਵੀ ਇੱਕ ਵਾਰੀ ਆਵਾਜ਼ਾਂ ਜਿਹੀਆਂ ਨਾ ਆਉਣ। ਆਹ ਦੇਖ ਲਓ, ਸਾਗਵਾਨ ਵਾਲੇ ਏਰੀਏ 'ਚ ਆ ਗਏ, ਇਹਨਾਂ ਕੋਲੇ ਟਾਈਮ ਨਹੀਂ ਹੈਗਾ, ਇਹ ਦਿਨ ਰਾਤ ਲੱਗੇ ਪਏ ਨੇ।
ਜਿਹੜਾ ਬੰਦਾ ਤੁਹਾਨੂੰ ਇਹ ਗੱਲ ਕਹਿੰਦਾ ਵੀ ਮੈਂ ਸਾਗਵਾਨ ਦਾ ਰੇਟ ਆਹ ਦੇ ਦੂੰਗਾ, ਵਿੱਚ ਪਾਲਿਸ਼ ਕਰਕੇ ਦੇਊਂਗਾ, ਐਂ ਕਰਕੇ ਦੇਊਂਗਾ, ਮੈਂ ਤੁਹਾਨੂੰ ਕਹਿੰਦਾ ਵੀ ਇਹ ਨਿਰਾ ਠੱਗੀ ਦਾ ਬਣ ਜਾ।
ਹਾਂ ਹੂੰ ਅੱਛਾ ਜੀ।
ਜਦੋਂ ਕਿਸੇ ਬੰਦੇ ਤੋਂ ਆਪਾਂ ਨੇ ਮਾਲ ਬਣਵਾਉਣਾ, ਪਾਲਿਸ਼ ਨਾ ਕਰਾਓ, ਉਹਨੂੰ ਕਹਿ ਵੀ ਸਾਨੂੰ ਬਿਨਾਂ ਪਾਲਿਸ਼ ਦੇ ਉੱਤੋਂ ਮਾਲ ਦੇਣਾ।
ਹੂੰ
ਇਹ ਕੀ ਕਰਦੇ ਨੇ, ਜਿਹੜਾ ਆਹ ਦਿਲਾ ਪੈਂਦਾ ਵਿੱਚ, ਠੀਕ ਹੈ, ਪੱਲੇ ਦੇ ਦਿਲਾ, ਇਹ ਅੰਦਰਲਾ ਗ੍ਰੀਨ ਬੋਰਡ ਦਾ ਪਾ ਦਿੰਦੇ ਨੇ, ਆਲੇ ਦੁਆਲੇ ਲੱਕੜ ਸਾਗਵਾਨ ਦੀ ਲਾ ਦਿੰਦੇ ਨੇ।
ਹੂੰ ਅੱਛਾ ਜੀ।
ਪਰ ਸਾਡਾ ਕੀ ਸਿਸਟਮ ਆ ਦੇਖ ਲਓ,
ਹੂੰ
ਕਾਲਾ ਡੰਜ ਰੇਸ ਹੈ, ਸੌ ਮਿਸਤਰੀ ਉਰੇ ਆ ਜਾਓ, ਸਾਗਵਾਨ ਦੇ ਨੁਕਸ ਕੱਢ ਦਿਓ।
ਹੂੰ
ਜਿਹੜੀ ਐ ਮੰਨ ਕੇ ਚੱਲੋ ਵੀ ਕਰੋੜਪਤੀਆਂ ਦੇ ਘਰੇ ਸਾਗਵਾਨ ਲਿਆ ਕੇ ਬਾਜ਼ਾਰ ਚੋਂ ਮੁੱਲ ਲਾਈ ਹੋਈ ਹੈ, ਉਹੀ ਸਾਗਵਾਨ ਅਸੀਂ ਵਰਤਦੇ ਹਾਂ ਜੀ।
ਹੂੰ
ਉਨੀ ਚੌੜੇ ਫੱਟੇ ਵਰਤਦੇ ਹਾਂ, ਉਨੀ ਚੌੜੀ ਸਾਗਵਾਨ ਵਰਤਦੇ ਹਾਂ।
ਠੀਕ ਹੈ ਜੀ।
ਸਾਗਵਾਨ ਦੇ ਕੋਈ ਰੇਸੇ 'ਚ ਫਰਕ ਹੋਵੇ, ਲਾਲੀ 'ਚ ਫਰਕ ਹੋਵੇ, ਦੇਣਦਾਰ ਆ।
ਹੂੰ
ਆਹ ਜਿਹੜਾ ਦਿਲ ਹੈ, ਇਹ ਅਸੀਂ ਨੇ ਉਹਦੇ ਤੇ ਬਣਾਇਆ ਸਾਗਵਾਨ ਦਾ ਮਸ਼ੀਨੀ ਦਿਲ ਹੈ।
ਹੂੰ ਹੂੰ
ਇਹਦੀ ਜਿਹੜੀ ਫਿਟਿੰਗ ਆ ਇਹ ਵੀ ਮਸ਼ੀਨੀ ਹੈ।
ਠੀਕ ਹੈ ਜੀ।
ਜਦੋਂ ਮਸ਼ੀਨ ਦੀ ਫਿਟਿੰਗ ਹੋ ਗਈ ਤਾਂ ਇਹ ਮੰਨ ਕੇ ਚੱਲੋ ਵੀ ਇਹ ਵਾਲ ਵੀ ਇਹਦੇ ਵਿੱਚ ਨਹੀਂ ਪਊਗਾ।
ਹੂੰ ਪਾਣੀ ਵੀ ਨਹੀਂ ਲੰਘਦਾ।
ਪਾਣੀ ਵਾਲੀ ਵੀਡੀਓ ਪਹਿਲਾਂ ਆਪਾਂ ਨੇ ਪਾ ਕੇ ਦੇਖ ਲਈ ਵੀ ਹੁਣ ਆਪਾਂ ਵਾਲ ਦੀ ਵੀ ਗੱਲ ਕਰੀਏ ਤਾਂ ਵਾਲ ਵੀ ਨਹੀਂ ਇਹਦੇ ਵਿੱਚ ਦੀ ਲੰਘਦਾ, ਐਨੀ ਪ੍ਰੋਪਰ ਫਿਟਿੰਗ ਆ।
ਹਾਂ ਠੀਕ ਹੈ ਜੀ।
ਔਰ ਜਿੰਨਾ ਜਿਹੜਾ ਸਾਗਵਾਨ ਦਾ ਕੰਮ ਕਰਦੇ ਆ ਨਾ, ਉਹ ਅਸੀਂ ਸਾਗਵਾਨ ਦਾ ਹੀ ਕਰਦੇ ਆ ਗੋਬਿੰਦ ਜੀ, ਨਹੀਂ ਜਵਾਬ ਆ।
ਹੂੰ ਨਹੀਂ ਜਵਾਬ ਆ।
ਇਹ ਮਤਲਬ ਨਹੀਂ ਹੈਗਾ ਵੀ ਜੇ ਪੰਜ ਸੌ ਰੁਪਏ ਸਕੁਅਰ ਫੁੱਟ ਸਾਗਵਾਨ ਬੋਲਤੀ ਵੀ ਚਾਰ ਸੌ ਰੁਪਏ ਰੇਟ ਬੋਲ ਦਾਂਗੇ, ਵਿੱਚੋਂ ਤੁਹਾਨੂੰ ਹਰਾ ਬੋਰਡ ਪਾ ਕੇ ਦੇ ਦਾਂਗੇ, ਆਲਾ ਦਾਲਾ ਸਾਗਵਾਨ ਦਾ ਕਰਕੇ ਦੇ ਦਾਂਗੇ, ਉਹਦਾ ਕੋਈ ਫਾਇਦਾ ਨਹੀਂ।
ਹੂੰ ਗਰੰਟੀ ਨਾਲ ਸਾਗਵਾਨ ਹੋਊ, ਜੇ ਝੂਠਾ ਸਾਬਤ ਕਰਤਾ ਉਹ ਸਕੀਮ ਚੱਲ ਰਹੀ ਹੈ ਜੀ।
ਲੱਖ ਰੁਪਏ ਦੀ ਸਕੀਮ ਆਪਣੀ ਚੱਲਦੀ ਹੈ ਜੀ।
ਲੈ ਵੀ ਜਿਹੜਾ ਬੰਦਾ ਝੂਠਾ ਸਾਬਤ ਕਰਦਾ ਲੱਖ ਰੁਪਇਆ ਲੈ ਜਾਓ ਆ ਕੇ।
ਸਾਗਵਾਨ, ਇਹ ਜਿਹੜੀ ਸਾਗਵਾਨ ਹੈ ਜੀ, ਇਹ ਬੰਦੇ ਦੇ ਨਾ ਜਿਵੇਂ ਕਹਿੰਦੇ ਨੇ ਹੁੰਦੇ ਵੀ ਮੱਥੇ 'ਚ ਵੱਜਦੀ ਹੁੰਦੀ ਹੈ।
ਹੂੰ ਹੂੰ
ਇਹਦੇ ਜਿਹੜੇ ਰੇਸੇ ਨੇ ਇੰਨੇ ਪਿਆਰੇ ਹੁੰਦੇ ਨੇ ਵੀ ਜਦੋਂ ਬੰਦਾ ਹੋਰ ਕਿਸੇ ਚੀਜ਼ ਕਨੀ ਝਾਕੇ ਨਾ ਝਾਕੇ, ਸਾਗਵਾਨ ਕਨੀ ਜ਼ਰੂਰ ਝਾਕੋ, ਯਾਰ ਕਿਆ ਰੇਸਾ ਯਾਰ, ਖਿੱਚ ਕੇ ਲੈ ਜਾਂਦਾ, ਮਨ ਜਿੱਤਦਾ।
ਹੂੰ ਖਿੱਚ ਕੇ ਲੈ ਜਾਂਦਾ ਹੈ। ਹੂੰ
ਠੀਕ ਹੈ। ਸਾਗਵਾਨ ਦੇ ਕੋਠੀਆਂ ਦੇ ਜਿਹੜੇ ਕੰਮ ਕਰੇ ਨੇ, ਲੇਟ ਜ਼ਰੂਰ ਹੋ ਜਾਂਦਾ ਮਾਲ ਮਾੜਾ ਮੋਟਾ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਜਦੋਂ ਅਗਲੇ ਦੇ ਘਰੇ ਮਾਲ ਵਗ ਜਾਂਦਾ, ਅੱਜ ਤੱਕ ਕਦੇ ਮੁੜ ਕੇ ਫੋਨ ਨਹੀਂ ਆਇਆ ਵੀ ਲਖਵਿੰਦਰ ਪੱਲਾ ਸੂਤ ਪਰ ਵੀ ਹੱਲ ਗਿਆ।
ਹੂੰ ਹਾਂ, ਲੇਟ ਦੇ ਲਾਂਭੇ ਜ਼ਰੂਰ ਆ ਜਾਂਦੇ ਨੇ।
ਲੇਟ ਦਾ ਲਾਂਭਾ ਜ਼ਰੂਰ ਆ ਜਾਂਦਾ।
ਹਾਂ ਹਾਂ
ਪਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਇਹ ਜਿਹੜਾ ਸੋਨਾ ਜੀ, ਇਹ ਖਰਾ ਸੋਨਾ, ਇਹ ਜਿਹਦੇ ਘਰੇ ਇੱਕ ਵਾਰ ਲੱਗ ਗਿਆ ਉਹਨੂੰ ਮੁੜ ਕੇ ਐਂ ਵੀ ਕਹਿ ਦਿਓ ਵੀ ਉਹਦਾ ਮੁੰਡਾ ਵੀ ਹੰਡਾਊਗਾ ਜੀ, ਆਪ ਤਾਂ ਉਹਨੇ ਹੰਡਾਉਣੀ ਹੁੰਦੀ।
ਠੀਕ ਹੈ ਜੀ। ਹਾਂ, ਲਓ ਜੀ, ਦੋ ਤਿੰਨ ਪੀੜ੍ਹੀਆਂ ਵਾਲਾ ਮਾਲ ਆਗਾ, ਕੇਰਾਂ ਖਰਚਾ ਮਾੜਾ ਜਿਹਾ ਵੱਧ ਕਰਕੇ ਅਗਲੀ ਪੀੜ੍ਹੀ।
ਕੋਈ ਖਰਚ ਨਾ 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 ਗਲਤ ਗੱਲ ਨਹੀਂ, ਖਰਚਾ ਵੱਧ ਨਹੀਂ ਜੀ।
ਹਾਂ ਹਾਂ
ਦਸ ਲੱਖ ਵਾਲਾ ਕੰਮ ਸਿਰਫ ਢਾਈ ਲੱਖ ਰੁਪਏ 'ਚ।
ਇਹਦੇ ਨਾਲ ਵੀ ਸਾਗਵਾਨ ਦੀ ਲੱਕੜ ਦੇ ਕੇ।
ਹਾਂਜੀ, ਇਹਦੇ ਨਾਲ ਵੀ ਵੱਧ। ਹਾਂਜੀ ਹਾਂਜੀ ਹਾਂਜੀ।
ਲੈ ਵੀ ਬਾਈ, ਹੋਰ ਕੀ ਚਾਹੁੰਦੇ ਹੋ ਬੋਲੋ। ਇੱਧਰ ਆ ਦੇਖੋ, ਮਾਲ ਵਾਧੂ ਪਿਆ ਸਾਗਵਾਨ ਦਾ ਬਾਈ ਕੋਲੇ।
ਡਿਜ਼ਾਈਨ ਸਾਡੇ ਵਿੱਚ ਜਿਹੜਾ ਮੰਨ ਲਓ ਅਸੀਂ ਕੰਮ ਕਰਦੇ ਹਾਂ ਗੋਬਿੰਦ ਜੀ, ਅਸੀਂ ਹਰ ਇੱਕ ਗੱਲ ਦੇ ਹਾਜ਼ਰ ਜਵਾਬ ਆ।
ਹੂੰ ਠੀਕ ਹੈ ਜੀ।
ਠੀਕ ਹੈ। ਕੋਈ ਬੰਦਾ ਮਿਸਤਰੀ ਆ ਕੇ ਕਹਦੇ ਵੀ ਦਿਲੇ ਦੀ ਪਟੜੀ ਕਿੰਨੇ ਇੰਚੀ ਪਾੜਦੇ ਹੋ, ਕਿੰਨਾ ਚੌੜਾ ਦਿਲਾ ਲਾਉਂਦੇ ਹੋ, ਕਿੰਨਾ ਮੋਟਾ ਲਾਉਂਦੇ ਹੋ, ਦੋ ਸੂਤ ਦੀ ਪੱਚਰ ਲਾਉਂਦੇ ਹੋ, ਬੀਟ ਲਾਉਂਦੇ ਹੋ, ਮੋਲਡਿੰਗ ਭਰਦੇ ਹੋ, ਵਿੱਚੋਂ ਮੋਲਡਿੰਗ ਕੱਢਦੇ ਹੋ, ਰੂਟਰ ਲਾਉਂਦੇ ਹੋ, ਹਰ ਇੱਕ ਚੀਜ਼ ਦੇ ਅਸੀਂ ਹਾਜ਼ਰ ਹੈ ਜਿਹੜੇ ਉਹ ਜਵਾਬ ਆ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ। ਹੁਣ ਅੱਧੇ ਬੰਦਿਆਂ ਨੇ ਕੀ ਕਰ ਰੱਖਿਆ, ਦਸ ਮਿਸਤਰੀ ਲਾ ਕੇ ਸਾਗਵਾਨ ਲਾ ਰੱਖਿਆ, ਵਿੱਚ ਕਰ ਕਰਕੇ ਪਾਲਸਾਂ ਵਾਲੀ ਅੱਡ ਟੀਮ ਲਾ ਰੱਖੀ ਹੈ, ਉਹਦੇ ਵਾਲੀ ਅੱਡ ਰੱਖਿਆ।
ਹੂੰ
ਮੰਨ ਲਓ ਪੰਦਰਾਂ ਹਜ਼ਾਰ ਦਾ ਤੀਹ ਹਜ਼ਾਰ ਦਾ ਪੱਲਾ ਦੇ ਦਿੰਦੇ ਨੇ, ਉਹਦੇ ਵਿੱਚ ਜਦੋਂ ਉਹ ਘਰੇ ਜਾ ਕੇ ਮੰਨ ਲਓ ਦੇਖਦੇ ਆਪਾਂ ਉਹਦਾ ਐਸਟੀਮੇਟ ਕੱਢਦੇ, ਉਹ ਘਰੇ ਵੀ ਤੀਹ ਦਾ ਹੀ ਪੈ ਰਿਹਾ ਹੁੰਦਾ।
ਹੂੰ ਠੀਕ ਹੈ ਜੀ।
ਹੁਣ ਇੱਕ ਬੰਦਾ ਕੱਲ੍ਹ ਮੇਰੇ ਕੋਲੇ ਆਇਆ, ਉਹ ਕਹਿੰਦਾ ਮੈਂ ਮੇਨ ਲੱਕੜ, ਮੇਨ ਪੱਲੇ ਦੀ ਲੱਕੜ ਲੱਕੜ ਪੱਚੀ ਹਜ਼ਾਰ ਰੁਪਏ ਦੀ ਲੈ ਕੇ ਆਇਆ।
ਠੀਕ ਹੈ ਜੀ।
ਠੀਕ ਹੈ, ਮੈਂ ਉਹਨੂੰ ਪੰਦਰਾਂ ਹਜ਼ਾਰ ਚ ਪੱਲੇ ਹੀ ਦੇਤਾ,
ਅੱਛਾ, ਉਹ ਉਹ ਸਾਗਵਾਨ ਦੀ ਲੱਕੜ ਪੱਚੀ ਦੀ ਲੈ ਕੇ ਆਇਆ ਸੀ, ਤੁਸੀਂ ਪੰਦਰਾਂ ਦਾ ਸਾਗਵਾਨ ਦਾ ਹੀ ਦਿੱਤਾ।
ਹਾਲੇ ਮਿਸਤਰੀ ਦੀ ਲੇਬਰ। ਹਾਂਜੀ, ਸਭ ਤੋਂ ਵੱਡੀ ਗੱਲ ਹੁੰਦੀ ਹੈ ਲੱਕੜ ਸੁਕਾਉਣਾ। ਸਭ ਤੋਂ ਵੱਡਾ ਇਹਦੇ ਵਿੱਚ ਮੇਨ ਹੈ ਜਿਹੜਾ ਟਾਸਕ ਹੈ ਉਹ ਲੱਕੜ ਸੁਕਾਉਣ ਦਾ।
ਅੱਛਾ। ਹੂੰ ਹੂੰ ਠੀਕ ਹੈ ਜੀ।
ਜਿਹੜੇ ਬੰਦੇ ਨੇ ਉਹ ਜਿੱਤ ਲਿਆ ਕੰਮ ਤਾਂ ਮੰਨ ਕੇ ਚੱਲੋ ਫੇਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ ਜੀ।
ਹੂੰ ਫਿਰ ਕਾਮਯਾਬ ਆ।
ਹਾਂ, ਪਰ ਲੱਕੜ ਸੁਕਾਉਣ ਦਾ ਬਹੁਤ ਵੱਡਾ ਸਿਸਟਮ ਹੈ ਜੀ।
ਸਾਲ ਸਾਲ ਪਈ ਰਹਿੰਦੀ ਆ ਜੇ ਘਰੇ ਕਰਾਉਣਾ ਕੰਮ, ਹਨਾ ਜੀ?
ਹਾਂ, ਕੰਮ ਸਾਡੇ ਵਾਸਤੇ ਸਭ ਤੋਂ ਵੱਡਾ ਜੇ ਮੇਨ ਕੰਮ ਦੇਖੀਏ ਤਾਂ ਅਸੀਂ ਲੱਕੜ ਲੈਣਾ ਨਹੀਂ ਹੈਗਾ।
ਹਾਂ
ਲੱਕੜ ਚੋਂ ਵੀਹ ਪੰਜਾਹ ਲੱਖ ਰੁਪਏ ਦੀ ਮਾਰਕੀਟ ਚੋਂ ਲੈ ਲਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹਾਂ
ਪਰ ਵੀਹ ਪੰਜਾਹ ਲੱਖ ਰੁਪਏ ਦੀ ਲੱਕੜ ਤੁਹਾਨੂੰ ਸੁਕਾਉਣੀ ਪਊਗੀ, ਵੀਹ ਤੀਹ ਲੱਖ ਰੁਪਏ ਦੀ ਲੱਕੜ ਤੁਹਾਨੂੰ ਆਪ ਉਰੇ ਵਰਤਣ ਵਾਸਤੇ ਮਿਸਤਰੀਆਂ ਨੂੰ ਦੇਣੀ ਪਊਗੀ, ਫੇਰ ਕਿਤੇ ਜਾ ਕੇ ਜਿਹੜਾ ਰੇਟ ਆ ਇਹਦਾ ਵਾਜਬ ਹੁੰਦਾ ਬਾਈ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਲੜੀ ਲੜੀ ਚੱਲਦੀ ਰੱਖਣੀ ਪੈਂਦੀ ਆ ਵੀ ਇਧਰੋਂ ਲੱਗੀ ਉਨੀ ਉਧਰੋਂ ਲਿਆਂਦੀ ਹੈ ਨਾ ਜੀ।
ਕੋਈ ਬੰਦਾ ਇਹ ਗੱਲ ਕਹਿ ਦੇ ਵੀ ਲਖਵਿੰਦਰ ਤੇਰੀ ਲੱਕੜ ਸੁਕਾਈ ਹੋਈ ਦਿਖਾ, ਗੋਬਿੰਦ ਜੀ ਮੈਂ ਚੈਲੰਜ ਕਰਦਾ, ਜੇ ਨਾ ਤੀਹ ਲੱਖ ਰੁਪਏ ਦਾ ਟਰਾਲਾ ਚੈਂਬਰ 'ਚ ਖੜਾ ਦਿਖਾਇਆ ਤਾਂ ਮੈਨੂੰ ਲਖਵਿੰਦਰ ਨਾ ਕਿਹਾ ਜੀ।
ਹੂੰ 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 ਲਖਵਿੰਦਰ ਜੀ, ਆਹ ਦਰਵਾਜ਼ੇ ਜਿਹੜੇ ਨੇ ਇਹ ਜ਼ਿਆਦਾ ਮਤਲਬ ਕਿ ਅੰਦਰ ਜੇ ਲਾਏ ਹੋਏ ਨੇ, ਮਹਿੰਗੇ ਨਹੀਂ ਇਹ ਉਹਨਾਂ ਤੋਂ?
ਕੋਈ ਮਹਿੰਗਾ ਨਹੀਂ ਹੈਗਾ ਜੀ ਦਰਵਾਜ਼ਾ।
ਹਾਂ।
ਜਿਵੇਂ ਆਹ ਤੁਸੀਂ ਸਨਮਾਈਕੇ ਵਾਲੇ ਦਰਵਾਜ਼ੇ ਦੇਖ ਰਹੇ ਹੋ, ਕੋਈ ਵੀ ਦਰਵਾਜ਼ਾ ਲੈ ਲਓ, ਜਿਵੇਂ ਆਹ ਸਕ੍ਰੈਚਲੈਸ ਸ਼ੀਟ ਪਈ ਹੈ, ਇਹ ਗਲੋਸੀ ਸ਼ੀਟ ਪਈ ਹੈ, ਆਹ ਵਾਲੀ ਗਲੋਸੀ ਸ਼ੀਟ ਪਈ ਆ, ਚਮਕ ਵਾਲੀਆਂ ਸ਼ੀਟਾਂ ਨੇ, ਬਹੁਤ ਰੇਟ ਹਾਈ ਨੇ ਨਾ, ਦਸ ਦਸ ਹਜ਼ਾਰ ਰੁਪਏ ਦਾ ਪੱਲਾ ਵਿਕਦਾ, ਪਰ ਆਪਣੇ ਕੋਲੇ ਸਿਰਫ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤਿੰਨ ਹਜ਼ਾਰ ਰੁਪਏ ਦਾ ਤੁਹਾਨੂੰ ਪੱਲਾ ਮਿਲ ਜਾਣਾ ਜੀ।
ਹੂੰ ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਗ੍ਰੇ ਕਲਰ ਦੀ ਸ਼ੀਟ ਦੇ ਕਈ ਜਿਵੇਂ ਹੁਣ ਐਨ ਆਰ ਆਈ ਨੇ ਥੋੜਾ ਗ੍ਰੇ ਨੂੰ ਜ਼ਿਆਦਾ ਪਸੰਦ ਕਰਦੇ ਨੇ, ਇਹ ਵੀ ਤੁਹਾਨੂੰ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਹੀ ਅਸੀਂ ਪੱਲਾ ਜਿਹੜਾ ਉਹ ਦੇ ਦਾਂਗੇ ਜੀ।
ਹੂੰ। ਇਹ ਵੀ। ਅੱਛਾ ਜੀ।
ਤੁਹਾਨੂੰ ਮੈਂ ਹੋਰ ਚੀਜ਼ ਦਿਖਾ ਦਿੰਦਾ।
ਹਾਂ।
ਆਹ ਸ਼ੀਟ ਦੇਖੋ, ਇਹਦੀ ਹਲੇ ਥੋੜਾ ਜਿਹਾ ਚਮਕ ਘੱਟ ਆ। ਆਹ ਦੇਖੋ, ਇਹ ਜਿਹੜੀ ਸ਼ੀਟ ਹੈ ਗੋਬਿੰਦ ਜੀ, ਇਹ ਟੈਕਸਚਰ ਰੇਸ਼ੇ ਦੀ ਸ਼ੀਟ ਹੈ।
ਹੂੰ। ਹਾਂਜੀ। ਹੂੰ।
ਹਰ ਇੱਕ ਮਿਸਤਰੀ ਨੂੰ ਪਤਾ ਹੈ, ਹਰ ਇੱਕ ਦੁਕਾਨਦਾਰ ਨੂੰ ਪਤਾ ਵੀ ਮੋਟੀ ਰੀਸ ਤੋਂ ਮੋਟੀ ਜਿਹੜੀ ਸ਼ੀਟ ਹੈ ਉਹ ਤੋਂ ਬਿਨਾਂ ਟੈਕਸਚਰ ਸ਼ੀਟ ਕੋਈ ਆਉਂਦੀ ਹੋਈ ਨਹੀਂ ਦੁਨੀਆ 'ਚ।
ਹੂੰ। ਬਿਲਕੁਲ ਜੀ। ਹੂੰ।
ਇਹਦੇ ਰੇਟ ਦੀ ਜੇ ਗੱਲ ਕਰੀਏ, ਬਾਰਾਂ ਸੌ ਰੁਪਏ ਦੀ ਸ਼ੀਟ ਪੈਂਦੀ ਹੈ ਮਾਰਕੀਟ ਦੇ ਵਿੱਚੋਂ।
ਹਾਂ।
ਬਾਰਾਂ ਦੂਣਾ ਚੌਵੀ ਸੌ ਦਾ ਉਹ ਹੋ ਗਿਆ, ਚੌਵੀ ਅਠਤਾਲੀ, ਘੱਟੋ ਘੱਟ ਛੇ ਸੱਤ ਹਜ਼ਾਰ ਰੁਪਏ ਦਾ ਪੱਲਾ ਅੱਠ ਹਜ਼ਾਰ ਦਾ ਲੇਬਰ ਪਾ ਕੇ ਪੈ ਗਿਆ।
ਠੀਕ ਹੈ ਜੀ।
ਆਪਾਂ ਤੁਹਾਨੂੰ ਸਿਰਫ ਇੱਕ ਸੌ ਸੱਠ ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਦੇ ਦੇਣਾ ਜੀ, ਜਿਹਦਾ ਕਿ ਰੇਟ ਆ ਸਾਰਾ ਪੈਂਤੀ ਛੱਤੀ ਸੌ ਰੁਪਏ ਮਸਾਂ ਪਊਗਾ।
ਅੱਛਾ ਜੀ। ਅੱਛਾ ਜੀ।
ਮੈਂ ਕਹਿਣਾ ਜੀ ਇੱਕ ਸੌ ਸੱਠ ਰੁਪਈਆਂ ਦੇ ਵਿੱਚ ਤੁਹਾਨੂੰ ਆਪਾਂ ਬਰਾਊਨ ਕਲਰ ਵੀ ਦੇ ਦੇਣਾ ਤੇ ਟੀ ਕਲਰ ਵੀ ਦੇ ਦੇਣਾ।
ਨਹੀਂ, ਬਾਅਦ ਦੇ ਵਿੱਚ ਤਾਂ ਨਹੀਂ ਕਿਤੇ ਉਰੇ ਆਇਆਂ ਨਾਲ ਗੱਲ ਜੀ ਹੋਰ ਕਰਦੇ ਵੀ ਸਾਨੂੰ ਮਹਿੰਗਾ ਪੈਂਦਾ ਜੀ?
ਮੈਂ ਕਹਿਣਾ ਜੀ ਜੇ ਇਹ ਪੱਲਾ ਇੱਕ ਸੌ ਸੱਠ ਮਿਲਦਾ, ਕੋਈ ਬੰਦਾ ਫੋਟੋ ਖਿੱਚ ਕੇ ਲੈ ਆਵੇ ਮੇਰੇ ਕੋਲੇ ਆ ਜੇ ਵੀ ਆਹ ਲੈ ਬਾਈ ਫੋਟੋ, ਉਹ ਇੱਕ ਸੌ ਸੱਠ ਦੇ ਰਿਹਾ, ਮੈਂ ਸਾਰੀ ਕੋਠੀ ਦਾ ਮਾਲ ਬਾਈ ਨੂੰ ਫ੍ਰੀ ਦੇ ਕੇ ਭੇਜੂੰਗਾ।
ਹਾਂ। ਠੀਕ ਹੈ ਜੀ।
ਮੈਂ ਕਹੂੰਗਾ ਵੀ ਹਾਂ ਭਾਈ ਮੇਰਾ ਵੀ ਉਸਤਾਦ ਕੋਈ ਹੈਗਾ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ, ਇੱਕ ਸੌ ਸੱਠ ਰੁਪਏ ਸਕੁਅਰ ਫੁੱਟ ਦੇ ਵਿੱਚ ਟੀਕ ਸ਼ੇਡ, ਬਰਾਊਨ ਸ਼ੇਡ, ਤੀਸਰਾ ਕੋਈ ਕਲਰ ਨਹੀਂ ਹੈਗਾ ਜੀ, ਸਿਰਫ ਦੋ ਹੀ ਕਲਰ ਨੇ ਇਹਦੇ ਵਿੱਚ।
ਲੈ ਵੀ ਮਿੱਤਰੋ, ਹੁਣ ਬੋਲੋ, ਹੁਣ ਤਾਂ ਬਾਈ ਕੋਠੀ ਦਾ ਵੀ ਸਮਾਨ ਦੇਣ ਨੂੰ ਤਿਆਰ ਹੋ ਗਿਆ।
ਹਾਂਜੀ,
ਐਡਾ ਵੱਡਾ ਚੈਲੰਜ ਹਰੇਕ ਨਹੀਂ ਕਰਦਾ। ਲੈ ਲਓ ਪੰਗਾ ਜੇ ਲਿਆ ਜਾਂਦਾ, ਦੇਖ ਲਓ ਝੱਟ ਵੀ ਕਿਸੇ ਤੋਂ ਮਿਲਦੀ ਆ ਲੱਭ ਲਓ, ਹਨਾ ਜੀ।
ਦੇਖੋ ਜੀ, ਗੱਲਾਂ ਬਾਤਾਂ ਵੀਡੀਓ ਦੇ ਵਿੱਚ ਥੋੜ੍ਹੀਆਂ ਜਿਹੀਆਂ ਕਸਟਮਰਾਂ ਨੂੰ ਸਮਝਾਉਣੀਆਂ ਪੈਂਦੀਆਂ ਨੇ, ਪਰ ਤੁਸੀਂ ਆਓ ਇੱਕ ਵਾਰ ਉਰੇ ਆ ਕੇ ਸਾਡੇ ਨਾਲ ਗੱਲਬਾਤ ਕਰੋ, ਅੱਧਾ ਘੰਟਾ ਟਾਈਮ ਕੱਢ ਕੇ ਆਓ।
ਹੂੰ। ਹੂੰ।
ਟਾਈਮ ਕੱਢਣ ਤੋਂ ਬਾਅਦ ਫਿਰ ਤੁਹਾਨੂੰ ਇਕੱਲੀ ਇਕੱਲੀ ਜਦੋਂ ਅਸੀਂ ਚੀਜ਼ ਸਮਝਾਵਾਂਗੇ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਵੀਰੇ ਫਰਕ ਰੇਟ ਦਾ ਬਹੁਤ ਜ਼ਿਆਦਾ ਵੱਡਾ ਫਰਕ ਹੈ।
ਲੈ ਵੀ ਬਾਈ, ਗੱਲ ਇਹ ਆ ਵੀ ਬਾਈ ਸਾਰੀਆਂ ਜ਼ਿੰਮੇਵਾਰੀਆਂ ਲਈ ਜਾਂਦਾ। ਹੁਣ ਤਾਂ ਤੁਸੀਂ ਆ ਕੇ ਜੇ ਹਲੇ ਵੀ ਭਰੋਸਾ ਨਹੀਂ, ਆ ਕੇ ਚੈੱਕ ਕਰ ਲਓ, ਸਾਗਵਾਨ ਪੂਰੀ ਘੈਂਟ ਲੱਕੜ ਆ ਗਈ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਈ ਲਖਵਿੰਦਰ ਬਹੁਤ ਬਿਜ਼ੀ ਸੀ ਅੱਜ, ਮੈਨੂੰ ਲੱਗਦਾ ਵੀ ਘੰਟਾ ਤਾਂ ਸਾਨੂੰ ਬੈਠਣਾ ਪੈ ਗਿਆ, ਤਾਂ ਕਰਕੇ ਬਾਈ ਹੁਣ ਬਾਈ ਤੋਂ ਵੀ ਇਹਨੂੰ ਇਜਾਜ਼ਤ ਦਿੰਦੇ ਆ ਵੀ ਕੰਮ ਕਰ ਭਾਈ ਆਪਣਾ, ਤੇ ਤੁਹਾਡੇ ਤੋਂ ਲੈਂਦੇ ਆ ਇਜਾਜ਼ਤ।
ਹਾਂਜੀ,
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਇੰਨਾ ਪਿਆਰ ਦਿੰਦੇ ਹੋ। ਧੰਨਵਾਦ ਬਾਈ ਲਖਵਿੰਦਰ, ਸਮਾਂ ਦਿੱਤਾ।
ਓਕੇ ਸਰ ਜੀ।
ਸਤਿ ਸ਼੍ਰੀ ਅਕਾਲ ਜੀ।